ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਲੋਕ ਗੀਤ। ਵੱਡੇ ਤੜਕੇ ਮੈਂ ਮਾਂਜਾਂ ਪ੍ਰਾਂਤਾਂ ਬੀਬਾ, ਤੇਰੇ ਸਾਥੀ ਤਾਂ ਪੜ ਗਏ ਜਮਾਤਾਂ ਬੀਬਾ। ਤੂੰ ਵੀ ਪੜ੍ਹ ਲੈ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ। ਜਿੱਥੇ ਟਾਂਗਾ ਤੇ ਜੱਕਾ ਖੜਕੇ ਬੀਬਾ, ਚੰਬੀ ਘੋੜੀ ਦਾ ਘੁੰਮਣ ਲਟਕੇ ਬੀਬਾ। ਨਾਲੇ ਮੰਜ਼ਲਾਂ ਮਿਲਣ ਦੂਰ ਬੀਬਾ, ਰੱਬ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ। ਆਸਾਂ ਮੈਂ ਰੱਖੀਆਂ। ਵੱਡੇ ਤੜਕੇ ਕਰਾਂ ਅਰਦਾਸ ਬੀਬਾ, ਵੱਡੇ ਤੜਕੇ ਮੈਂ ਕਰਾਂ ਅਰਦਾਸ ਬੀਬਾ। ਤੇਰੇ ਸਾਥੀ ਤਾਂ ਹੋ ਗਏ ਪਾਸ ਬੀਬਾ, ਤੇਰੇ ਸਾਥੀ ਤਾਂ ਹੋ ਗਏ ਪਾਸ ਬੀਬਾ। ਤੂੰ ਵੀ ਪੜ੍ਹ ਲੈ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ। ਵੱਡੇ ਤੜਕੇ ਮੈਂ ਫੇਰਾਂ ਬੌਕਰ ਬੀਬਾ, ਵੱਡੇ ਤੜਕੇ ਮੈਂ ਫੇਰਾਂ ਬੌਕਰ ਬੀਬਾ। ਤੇਰੇ ਸਾਥੀ ਤਾਂ ਹੋ ਗਏ ਨੌਕਰ ਬੀਬਾ, ਤੇਰੇ ਸਾਥੀ ਤਾਂ ਹੋ ਗਏ ਨੌਕਰ ਬੀਬਾ। ਤੂੰ ਵੀ ਪੜ੍ਹ ਲੈ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ। ਤੇ ਟਾਂਗਾ ਤੇ ਜੱਕਾ ਖੜਕੇ ਬੀਬਾ, ਚੰਬੀ ਘੋੜੀ ਦਾ ਫੂਮਣ ਲਟਕੇ ਬੀਬਾ, ਚੰਬੀ ਘੋੜੀ ਦਾ ਫੂਮਣ ਲਟਕੇ ਬੀਬਾ। ਨਾਲੇ ਮੰਜ਼ਲਾਂ ਮਿਲਣ ਦੂਰ ਬੀਬਾ, ਰੱਬ ਚਾਹਿਆ ਤਾਂ ਮਿਲਾਂਗੇ ਜ਼ਰੂਰ ਬੀਬਾ। ਤੂੰ ਵੀ ਪੜ੍ਹ ਲੈ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ। ਤੂੰ ਵੀ ਪੜ੍ਹ ਲੈ ਬੀਬਾ, ਨਹੀਂ ਪੈ ਜਾ ਬਠਿੰਡੇ ਵਾਲੀ ਸੜਕੇ ਬੀਬਾ। ਸਾਡਾ ਇਹ ਲੋਕ ਗੀਤ ਤੁਹਾਨੂੰ ਵਧੀਆ ਲੱਗਿਆ ਜੀ, ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।